ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਜੀ, ਪਹੁੰਚ ਗਏ ਮੋਟਰ ਪਰ। ਤੇ ਹੁਣ ਗੁੱਜਰ ਅੰਕਲ ਦਾ ਜੀ ਹੈ ਨਹੀਂ ਉਰੇ, ਤੁਹਾਨੂੰ ਦਿਖਾਉਂਦਾ ਮੈਂ। ਤੇ ਗੁੱਜਰ ਅੰਕਲ ਜੀ ਤਾਂ ਹੈ ਨਹੀਂ, ਤੇ ਹੁਣ ਆਪਾਂ ਨੂੰ ਲੱਗਣਾ ਪੈਣਾ। ਇਹ 'ਚ ਤਾਂ ਗਾਜਰਾਂ ਨਿਕਲੇ ਆ ਮਾੜੀ ਮੋਟੀਆਂ, ਤੇ ਆਹ ਦੋ, ਇੱਕ 'ਚ ਪਾਲਕ ਲਾ ਦੇਣੀ, ਇਹ 'ਚ ਅੱਧੀ ਪਾਲਕ, ਅੱਧੀ ਮੇਥੇ ਤੇ ਇਹ 'ਚ ਮੇਥੀ। ਹੁਣ ਦੋਹਾਂ ਦੀ ਗੁਡਾਈ ਕਰਦੇ ਆ, ਪਰ ਇਹ 'ਚ ਗਾਜਰਾਂ ਵੀ ਨਿਕਲੇ ਮਾੜੀ ਮੋਟੀਆਂ। ਆਹ ਜਿਹੜਾ ਖੱਬਲ ਖੁੱਬਲ ਆ, ਇਹ ਚੁਗ ਦੇਵਾਂਗੇ। ਪਹਿਲਾਂ ਇਹਦੀ ਕਰੀਏ ਗੁਡਾਈ। ਠੀਕ ਹੈ, ਥੱਲੇ ਗੁਡਾਈ ਕਰਕੇ ਤੇ ਇਹ 'ਚ ਜਿਹੜਾ ਉਹ ਸਾਹਮਣੇ ਰੇਹ ਪਿਆ ਆਪਣਾ, ਉਹ ਰੇਹ ਲਿਆ ਕੇ ਇਹ 'ਚ ਪਾ ਦੇਣਾ। ਕੌਣ ਬਹੁਤ ਬੋਲੀ ਜਾਂਦਾ ਇੱਧਰ ਨੂੰ, ਪਤਾ ਨਹੀਂ ਕਾਹਤੇ। ਮਾਰਕੋ ਸੁਣਦਾ। ਤੇ ਦੋ ਕਿਆਰੀਆਂ ਦੀ ਗੁਡਾਈ ਕਰੀਏ। ਤੇ ਬੀਜ ਤਾਂ ਤੁਹਾਨੂੰ ਦਿਖਾਇਆ ਸੀਗਾ ਪਿਛਲੀ ਵੀਡੀਓ 'ਚ, ਬੀਜ ਤਾਂ ਆਪਣੇ ਘਰ ਹੀ ਪਿਆ। ਤੇ ਇੱਧਰ ਜਦ ਤੱਕ ਆਪਣਾ ਸਾਗ ਵੀ ਰੈਡੀ ਹੋ ਜਾਣਾ। ਤੇ ਸਾਗ ਦਾ ਵੀ ਗੱਭੇ ਗੱਭੇ ਉਹ ਤੰਗੜੀਆਂ ਗੁਡਾਈ ਜੀ ਕਰਕੇ ਇਹ 'ਚ ਦੁਬਾਰਾ ਛਿੱਟਾ ਦੇ ਦੇਣਾ। ਇਹ ਤੇ ਆਹ, ਤੇ ਪਹਿਲਾਂ ਕਰੀਏ ਇਹਦੀ ਗੁਡਾਈ ਸਾਰੇ ਦੀ, ਇਹਦੀ ਤੇ ਉਹਦੀ, ਤੇ ਇਹਦੀ ਮਾੜੀ ਮੋਟੀ ਵਿੱਚ ਵਿੱਚ ਤੇ ਕਰ ਦਾਂਗੇ। ਤੇ ਕਰੀਏ ਕੰਮ ਸ਼ੁਰੂ। ਲਓ ਜੀ, ਅੱਜ ਕਹੀ ਕੱਢਦੇ ਦੂਈ ਭਾਰੀ। ਇੰਨੀ ਵਧੀਆ ਕਹੀ ਤੀ, ਮਿਸਤਰੀ ਨੇ ਖਰਾਬ ਕਰਤੀ। ਮੈਂ ਕਿਹਾ ਵੀ ਤਾਂ ਕਿ ਇਹਦੇ ਨਾਲ ਇਕੱਲੇ ਤਸਲੇ ਤੁਸਲੇ ਕਣਾ ਮਿੱਟੀ ਬਜਰੀ ਇਹਦੇ ਤਸਲੇ ਭਰਿਓ, ਤਾਂ ਵੀ ਉਹਨਾਂ ਨੇ ਸੀਮਿੰਟ 'ਚ ਲਾਤੀ ਤੀ ਯਾਰ। ਸੀਮਿੰਟ ਲਾ ਕੇ ਭਾਰੀ ਬਹੁਤ ਹੋ ਗਈ ਇਹ। ਹੁਣ ਦੇਖ ਇਹਨੂੰ ਝਾੜ ਕੇ ਸੀਮਿੰਟ ਉੱਤਰ ਪਿਆ, ਦੇਖੋ ਸੀਮਿੰਟ ਜਮਿਆ ਹੋਇਆ ਸਾਰੇ ਹੀ। ਆ ਬੈਠਾ, ਆ ਬੋਲਦਾ ਕੌਣ? ਓਏ ਹੁਸ਼। ਬੋਲੂਗਾ ਹੁਣ ਇਹ। ਹੁਣ ਨਹੀਂ ਬੋਲਿਆ। ਹੁਣ ਇਹਦੇ ਨਾਲ ਕਰਦੇ ਗੁਡਾਈ। ਲੈ, ਹੁਣ ਬੋਲਿਆ। ਵੇ ਚੁੱਪ ਹੋ ਗਿਆ। ਲੈ ਬਈ। ਲਓ ਜੀ, ਕਰੀਏ ਫਿਰ ਤਿਆਰੀ ਗੁਡਾਈ ਦੀ। ਸਭ ਤੋਂ ਪਹਿਲਾਂ ਕਢਾਈਏ ਮੂਰੀਆਂ ਬਈ। ਹੈ ਵੈਸੇ ਸੁੱਕ ਵੀ ਗਈ ਥੋੜ੍ਹੀ ਥੋੜ੍ਹੀ, ਪਰ ਹੈ ਗਿੱਲ ਹੈ ਮਾੜੀ ਮੋਟੀ, ਪਰ ਜ਼ਿਆਦਾ ਨਹੀਂ। ਬਾਕੀ ਜੇ ਆਪਾਂ ਨੇ ਕੱਲ੍ਹ ਸ਼ਾਮ ਨੂੰ ਪਾਣੀ ਲਾਏ ਦੇਣਾ ਤੈਨੂੰ, ਵਧੀਆ ਗੁੱਡ ਹੋ ਜਾਣਾ।
Soft strums of the warm acoustic guitar blend with the gentle sound of the waves crashing against the shore. A serene
ਲੈ ਬਈ, ਇੱਧਰ ਤਾਂ ਗੁਡਾਈ ਹੋ ਗਈ ਡਨ। ਇੱਧਰ ਕਰਾਂਗੇ ਪਹਿਲਾਂ ਪਾਣੀ ਲਾ ਕੇ। ਇੱਧਰ ਦਮ ਚੜ੍ਹਾਤਾ। ਆਹ ਦੇਖੋ, ਥੱਲੇ ਤੱਕ ਤਾਂ ਟੱਕ ਜਾਂਦਾ ਨਹੀਂ। ਇੱਧਰ ਹਾਲੇ ਫੇਰ ਵੀ ਠੀਕ ਹੈ, ਕਈ ਜਗ੍ਹਾ ਥੱਲੇ ਤੱਕ ਟੱਕ ਨਹੀਂ ਜਾਂਦਾ ਤਾ, ਕਿਉਂਕਿ ਇਹ ਡਾਕਰ ਆ ਥੋੜ੍ਹੀ ਜਿਹੀ ਵਿੱਚ ਵਿੱਚ ਨੂੰ, ਪੱਥਰੇ ਬਣ ਜਾਂਦੀ ਹੈ। ਹੁਣ ਉੱਥੇ ਟੋਆ ਪੱਟ ਕੇ ਦਿਖਾਉਂਦਾ, ਉੱਥੇ ਟੋਆ ਨਹੀਂ ਪੱਟ ਹੋਣਾ। ਆਹ ਸਾਈਡ ਤੇ ਸੁੱਕਾ ਸੁੱਕਾ ਹੈ। ਤੇ ਆਹ ਸਾਈਡ ਵੀ ਦਿਖਾਉਂਦਾ ਥੋੜ੍ਹਾ, ਇਹ ਸਾਈਡ ਤਾਂ ਗਿੱਲ ਹੈਗੀ ਆ, ਰੱਖੋ ਮਾੜੀ ਮੋਟੀ। ਆਹ ਸਾਈਡ ਸੌਖੀ ਪੱਟ ਹੋ ਜਾਣੀ, ਇਹ ਤਾਂ ਨਾ ਸੁੱਕੀ ਆ, ਉਰੇ ਨਹੀਂ ਪੱਟ ਹੋਣੀ ਉਰੇ। ਤਾਂ ਉੱਥੇ ਦਿਖਾਉਂਦਾ ਤੁਹਾਨੂੰ ਪੱਟ ਕੇ। ਤੇ ਲੋ ਬਈ, ਚਲਾਤੀ ਇੱਧਰ ਮੋਟਰ। ਮੋਟਰ ਚਲਾ ਕੇ ਕੰਮ ਲੋਟ ਆਉਣਾ ਪਾਣੀ ਲਾ ਕੇ। ਤੇ ਉਹ ਸਾਈਡ ਤਾਂ ਬਈ ਬੜੀ ਔਖੇ ਗੁਡਾਈ ਹੋਈ ਹੈ, ਡਾਕਰੇ ਬਣੀ ਵੀ ਤੀ ਐਨ। ਪਤਾ ਨਹੀਂ ਕਹੀ ਭਾਰੀ ਤੀ, ਪਤਾ ਨਹੀਂ ਕਿਆ ਚੱਕਰ। ਮੈਂ ਚੱਲ ਯਾਰ ਪਹਿਲਾਂ ਗਿੱਲ ਕਰਕੇ ਫੇਰ ਕਰਦੇ ਆ। ਮਿੰਟ ਦਾ ਟਾਈਮ ਦਾ ਕੁਛ ਨਹੀਂ ਲੱਗਣਾ। ਪਾਣੀ ਖੜਾ ਦੇਣਾ ਆਪਾਂ ਨੇ ਐਨ। ਨਾਲੇ ਇਹਨਾਂ ਨੂੰ ਲਾ ਦੇਣਾ ਕਿਆਰੀਆਂ 'ਚ ਪਾਣੀ। ਨਾਲੇ ਜਾਂਦਾ ਭੱਜੇ ਭੱਜੇ ਉੱਧਰ ਨੂੰ ਢਾਲ ਨੂੰ। ਲੈ ਬਈ। ਚਲੋ ਬਈ, ਸਾਰੀ ਕਿਆਰੀਆਂ 'ਚ ਪਾਣੀ ਲਾਤਾ। ਅੱਜ ਸ਼ਾਮ ਤੱਕ ਐਨ ਪਾਣੀ ਸੁੱਕ ਕੇ ਕੱਲ੍ਹ ਤੱਕ ਗੁਡਾਈ ਕਰਨੇ ਵਾਲਾ ਕੰਮ ਹੋ ਜਾਣਾ ਆਪਣਾ। ਤੇ ਅੱਜ ਜਦ ਤੱਕ ਆਪਾਂ ਰੇਹ ਢੋ ਲੈਣਾ ਸਾਰੀ ਕਿਆਰੀਆਂ 'ਚ, ਇੱਕ ਇੱਕ ਥੈਲਾ ਪਾ ਦੇਣਾ, ਇੱਕ ਥੈਲਾ, ਦੋ, ਤਿੰਨ, ਚਾਰ ਥੈਲੇ ਰੱਖ ਲੈਣੇ। ਇੱਕ ਥੈਲੀ ਪਈ ਆ, ਚਾਰ ਥੈਲੇ ਚੱਕ ਲਿਆਉਣੇ, ਥੋੜ੍ਹੇ ਥੋੜ੍ਹੇ ਇਹ 'ਚ ਵੀ ਪਾ ਦੇਣੀ। ਗੋਭੀ ਵੀ ਦੇਖ ਲਓ, ਪਹਿਲਾਂ ਪਾਣੀ ਨਹੀਂ ਲੱਗਿਆ ਸੀਗਾ 2 ਦਿਨ, ਤੇ ਮੁਰਝਾ ਗਈ ਸੀਗੀ। ਹੁਣ ਪਾਣੀ ਲੱਗਣ ਨਾਲ ਦੇਖੋ ਕਿੰਨੀ ਖੜ੍ਹੀ ਹੋ ਗਈ। ਆਹ ਦੇਖੋ ਪੱਤੇ ਜਿਵੇਂ ਕਹਿੰਦੇ ਜਾਨ ਏ ਪੈ ਗਈ ਹੁੰਦੀ। ਇੱਧਰ ਮੈਂ ਜਾਨੂੰ ਇਹ 'ਚ ਵੀ ਪਾਣੀ ਲਾ ਦਈਏ ਜਿਮੀਕੰਦਾਂ 'ਚ, ਇਹ ਵੀ ਵਿਚਾਰੇ ਸੁੱਕੇ ਖੜ੍ਹੇ ਤੇ।
ਤੇ ਹੁਣ ਕੱਲ੍ਹ ਨੂੰ ਦੁਬਾਰਾ ਫੇਰ ਗੁਡਾਈ ਕਰਾਂਗੇ ਇਹਨਾਂ ਦੀ। ਗੁਡਾਈ ਕਰਕੇ ਨਾਲ ਦੀ ਨਾਲ ਰੇਹ ਪਾ ਕੇ ਕੱਲ੍ਹ ਨੂੰ ਨਾਲ ਦੀ ਨਾਲ ਬੀਜ ਦੇਣੇ ਆਪਾਂ ਨੇ ਫਿਰ। ਤੇ ਬੂਟਿਆਂ 'ਚ ਵੀ ਚੈੱਕ ਕਰਨਾ, ਜੇ ਬੂਟਿਆਂ 'ਚ ਹੋਈ ਗਿੱਲ ਮਾੜੀ ਮੋਟੀ, ਆਪਣੀ ਮੁੱਠੀ ਜਿਹੀ ਬਣਾ ਕੇ ਦੇਖਾਂਗੇ, ਜੇ ਤਾਂ ਹੋਈ ਗਿੱਲ ਫਿਰ ਤਾਂ ਬੂਟੇ 'ਚ ਪਾਣੀ ਲਾਉਣ ਦੀ ਲੋੜ ਨਹੀਂ। ਤੇ ਗਿੱਲ ਨਾ ਹੋਈ ਫਿਰ ਬਈ ਪਾਣੀ ਲਾਉਣਾ ਪੈਣਾ ਬੂਟੇ ਨੂੰ ਪਹਿਲਾਂ, ਫਿਰ ਕਣਕ ਬੀਜ ਹੋਣੀ ਹੈ। ਲੈ ਵੀ ਆ ਭਰ ਹੋ ਗਿਆ, ਤੇ ਕਰੀਏ ਮੋਟਰ ਬੰਦ। ਲੈ ਵੀ। ਤੇ ਹੁਣ ਚੈੱਕ ਕਰੀਏ ਆਪਾਂ ਖੇਤ ਦੀ ਗਿੱਲ। ਪਹਿਲਾਂ ਥੱਲੇ ਵਾਲੇ ਦੀ ਕਰਦੇ, ਚੱਲ ਥੱਲੇ ਵਾਲੇ ਦੀ ਦੇਖਦੇ ਗਿੱਲ ਕਿੰਨੀ ਕੁ ਹੈ। ਆਹ ਸਾਈਡ ਤੇ ਥੋੜ੍ਹੀ ਵਿੱਚ ਜਿਹੇ ਜਾ ਕੇ ਦੇਖਦੇ ਹੋਰ ਵਜੇ ਨੂੰ। ਲੈ ਬਈ, ਹੈਗੀ ਗਿੱਲ ਸੋਹਣੀ। ਮੁੱਠੀ ਵੱਟ ਹੁੰਦੀ ਫਿਰ ਠੀਕ ਠੀਕ ਹੈ, ਬੀਜਣ ਜੋਗੀ ਹੈਗੀ ਹੈ। ਬਾਕੀ ਇੱਕ ਵਾਰ ਚਾਚੇ ਨੂੰ ਦਿਖਾ ਲਾਂਗੇ। ਤਾਂ ਹੁਣ ਚੈੱਕ ਕਰਦੇ ਉੱਪਰ, ਉੱਪਰ ਤਾਂ ਠੀਕ ਹੈ ਜਿਹੜੇ ਹਿਸਾਬ ਨਾਲ ਸਾਗ ਉੱਗਿਆ ਵਾ ਉੱਪਰ। ਪਰ ਇਸ ਵਾਰ ਨਾ ਆਪਾਂ ਨੇ ਵੱਟ ਪਾ ਲੈਣੀ ਵਿੱਚ ਨੂੰ, ਨਹੀਂ ਪੂਰਾ ਖੇਤ ਭਰ ਕੇ ਫਿਰ ਆਪਾਂ ਥੱਲੇ ਨੂੰ ਪਾਣੀ ਛੱਡੇ ਕਰਦੇ ਤੇ। ਹੁਣ ਪਹਿਲਾਂ ਹੀ ਵਿੱਚ ਨੂੰ ਉੱਥੇ ਨੂੰ ਵੱਟ ਪਾ ਲੈਣੀ ਜਿੱਦਣ ਵਾਹਾਂਗੇ। ਲੈ ਵੀ, ਗੋਭੀ ਸਰੋਂ ਚੈੱਕ ਕਰੋ ਕਿੰਨੀ ਹੈ। ਲੈ, ਐਨ ਸੰਘਣੀ। ਕਰੀਏ ਚੈੱਕ ਗਿੱਲ। ਲੈ ਮੇਰੇ ਵੀ ਠੀਕ ਹੀ ਲੱਗਦੀ, ਕਿਤੇ ਹਿਸਾਬ ਨਾਲ ਗਿੱਲ ਹੈ। ਤੇ ਬਾਕੀ ਇੱਕ ਵਾਰ ਚਾਚੇ ਨੂੰ ਦਿਖਾ ਲਾਂਗੇ, ਸ਼ੋਰ ਕਰ ਲਾਂਗੇ। ਤੇ ਚੱਲੀਏ ਹੁਣ ਢੋਈਏ ਪਹਿਲਾਂ ਰੇਹ, ਫਿਰ ਚੱਲਦੇ ਘਰ ਨੂੰ। ਪਹਿਲਾਂ ਢੋਈਏ ਹੁਣ ਰੇਹ ਤਿੰਨ ਚਾਰ ਟੋਟੇ ਭਰ ਕੇ ਐਨ। ਤੇ ਲੋ ਜੀ, ਢੇਰੀ ਲਾਤੀ। ਤੇ ਥੋੜ੍ਹਾ ਜਿਹਾ ਇਹਨੂੰ ਫੋਲ ਦਿੰਦੇ ਆ ਕਿ ਇਹਨਾਂ 'ਚ ਇੱਕ ਨਾ ਗੰਦ ਮੰਦ ਬਹੁਤ ਆ ਵਿੱਚ, ਚੁੱਕ ਕੇ ਪਾ ਹੋਣਾ ਵਿੱਚ ਤੇ, ਨਹੀਂ ਫਿਰ ਆਪਣਾ ਕਿਆਰੀਆਂ ਚੱਲ ਜਾਣਾ। ਸੋਚ ਰਿਹਾ ਤਾਂ ਇਹਦੇ ਵਿੱਚੇ ਪਾ ਦੇਣਾ ਗਿੱਲੇ 'ਚ, ਪਰ ਜੇ ਹੁਣ ਸਫਾਈ ਕਰ ਹੋਣੀ ਮਾੜੀ ਜਿਹੀ, ਇਹਨੂੰ ਫੋਲ ਕੇ ਫਿਰ ਸਫਾਈ ਕਰ ਹੋਣੀ ਥੋੜ੍ਹੀ ਬਹੁਤੀ, ਸੁੱਕੇ ਤੇ ਥੋੜ੍ਹਾ ਜਿਹਾ। ਬਾਕੀ ਰੇਹ ਦਾ ਇੱਕ ਨੰਬਰ ਐ, ਕਾਲਾ ਪਿਆ ਦੇਖੋ। ਲੈ ਵੀ ਪਾਣੀ ਦੇਖੋ ਕਿੰਨੀ ਛੇਤੀ ਸੋਖ ਲਿਆ, ਐਨ ਭਰੀਆਂ ਦੇ ਨਾਲ ਕਿਆਰੀਆਂ। ਉੱਧਰ ਵੀ ਉਹ ਦੇਖੋ, ਐਨ ਸੋਖ ਲਿਆ ਪਾਣੀ, ਕਿਹਨਾਂ ਲਾਇਆ ਨਹੀਂ ਤਾਂ।
ਤੇ ਇਹਨੂੰ ਮਾੜਾ ਫੋਲ ਕੇ ਤੇ ਚੱਲੀਏ ਘਰ ਨੂੰ। ਤੇ ਕੱਲ੍ਹ ਤਾਂ ਦਵਾਈ ਲੈ ਕੇ ਆ ਨਹੀਂ ਹੋਈ, ਤੇ ਅੱਜ ਅਮਨੇ ਚ ਜਾਣਾ, ਸ਼ਾਇਦ ਅੱਜ ਲਿਆਉਂਗੇ ਜਾ ਕੇ, ਫੇਰ ਦੇਖਦੇ ਆ। ਲੋ ਬਈ, ਸਾਰਾ ਕੰਮ ਨਿਬੜ ਗਿਆ ਤੇ ਚੱਲੀਏ ਹੁਣ ਘਰ ਨੂੰ। ਇੱਧਰ ਮੋਟਰ ਦੀ ਵੀ ਹਾਲਤ ਥੋੜ੍ਹੀ ਸਵਾਰੀ ਹੈ, ਉਹ ਚਾਦਰ ਨਾ ਇਕੱਠੀ ਕਰਕੇ ਰੱਖੀ ਹੋਈ ਤੀ। ਤੇ ਚੱਲੀਏ ਬਈ ਹੁਣ ਘਰ ਨੂੰ, ਘਰ ਜਾ ਕੇ ਦੇਖੀਏ ਕੰਮ ਹੋਰ। ਮੋਟਰ ਦਾ ਤਾਂ ਨਿਬੜ ਲਿਆ, ਹੌਲੀ ਹੌਲੀ ਕਰਦੇ ਕਰਨਾ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਸਾਰਾ ਹੀ। ਹੁਣ ਕੱਲ੍ਹ ਇੱਕ ਝੱਟ ਹੋਰ ਮਾਰ ਦੇਣੀ, ਪਰਸੋਂ ਨੂੰ ਹੋਰ, ਇੱਦਾਂ ਇੱਦਾਂ ਕਰਕੇ ਆਪਣਾ ਨਿਬੜ ਜਾਣਾ ਸਾਰਾ ਹੌਲੀ ਹੌਲੀ ਕਰਕੇ। ਜਦ ਤੱਕ ਰੇਹ ਨਿਬੜਨਾ, ਜਦ ਤੱਕ ਫਿਰ ਆਪਣੀ ਵਾਰੀ ਆ ਜਾਣੀ ਕਣਕ ਦੀ। ਤੇ ਚੱਲੀਏ ਬਾਈ ਘਰ ਨੂੰ। ਤੇ ਲੋ ਜੀ, ਅਮਨ ਚਾਚਾ ਦਵਾਈ ਲਿਆਇਆ।
ਲੈ ਭਾਈ ਆਪਣਾ ਸਮਾਨ। ਸਤਿ ਸ਼੍ਰੀ ਅਕਾਲ ਜੀ।
ਲਿਆਂਦਾ ਹੈ।
ਹਾਂ, ਜਿਹੜਾ ਤਾਂ ਕਰਨਾ ਤਾਂ ਦੂਏ ਲੋਟ ਬੂਟਿਆਂ ਵਾਲਾ, ਉਹ ਚਾਹ ਨਹੀਂ ਪਾਉਣਾ ਡੋਲੂ ਜਿਹਾ, ਆਹੀ ਪਾਉਣੀ ਹੈ ਇਕੱਲੀ ਦੀ।
ਹੈ। ਅੱਛਾ, ਉਹ ਇਕੱਲੇ ਆਹੀ।
ਆਹ ਵਕੀਰਾ
ਅੱਛਾ,
ਆਹ ਇੱਥੇ।
ਇਹ ਪਿੰਡ
ਹਾਂ, ਆਹ ਦੂਈ ਜਿਹੜੀ ਊਂ ਦਵਾਈ ਲੱਗਦੀ ਹੈ।
ਕਾਂ ਕੋ।
ਹਾਂ, ਲਾਲ ਦਵਾਈ ਗੁੱਚੋ 120 ਰੁਪਏ ਦੀ ਇਹ।
ਅੱਛਾ,
ਤੇਰਾ ਕਿੰਨੇ ਬਣ ਗਏ ਤੇ?
1600 ਪਤਾ ਨਹੀਂ 2600, 2600।
ਹਾਂ, ਖੜ੍ਹ ਜਾ ਦੇਖਦਾ ਹੈ। ਕਿੰਨੇ ਹੋ ਗਏ ਤੇ ਅਮਨੇ ਦੇ ਬਣ ਗਏ ਤੇ ਸ਼ੇਰ ਵਾਲੇ ਦੇ, ਹਾਂ, 2590।
2590।
ਅਮਨੇ ਦੇ ਬਣ ਗਏ 3000, 3200 ਰੁਪਈਆ, 3240।
ਅੱਛਾ,
ਉੱਦਾਂ 1500 ਦਾ ਸੈੱਟ ਹੈ ਡੱਬਾ ਨਾਲ ਲਾ ਕੇ।
ਹਾਂ,
ਜੇ ਕੱਲੀ ਲੈਣੀ, ਕੱਲੀ ਪਤਾ ਨਹੀਂ ਕਿੰਨੇ ਦੀ ਲਾਈ ਉਹਨੇ ਯਾਰ।
ਅੱਛਾ, ਬੀਜ ਦੇਣੇ ਆਪਾਂ ਨੇ, ਬਸ ਕਰ ਦੇਣਾ ਕੰਮ।
ਆਹ ਸਮਾਨ ਲਿਆਂਦਾ, ਬੀਜਣੀ ਬੂਜਣੀ ਨਹੀਂ ਬੀਜਣੀ ਉਹ ਅਲੱਗ ਆ। ਆ ਮੈਂ ਭੁੱਲਿਆ ਤਾਂ ਮੈਂ ਵੀ ਲੈ ਕੇ ਆਇਆ ਦੋ।
ਹਾਂ, ਕਿਹੜੀਆਂ? ਅੱਛਾ,
ਆਹ ਵਿੱਚ ਪਾ ਕੇ, ਵਿੱਚੇ ਤੇਰੇ ਵਾਲੇ ਵਿੱਚ ਪਾ ਕੇ ਉਹਨੂੰ ਮੈਂ ਪਤਾ ਨਹੀਂ ਕਿੰਨੇ 2800 ਰੁਪਇਆ ਕਰਿਆ ਉਹਨੂੰ ਮੈਂ ਗੂਗਲ ਪੇ। ਉਹ ਬਾਈ ਉਲਝ ਜਾਂਦੇ, ਉੱਥੇ ਵੀ ਬਹੁਤ ਭੀੜ ਹੈ।
ਧੱਕਾ ਪੈਂਦਾ ਹੋਣਾ।
ਹਾਂ, ਪੂਰੀ ਭੀੜ ਹੈ।
ਉਹ ਚਾਚਾ ਕਹਿੰਦਾ 1 ਤਰੀਕ ਨੂੰ ਆਪਣਾ ਉਧਰ ਬੀਜ ਦੇਣੇ ਬੂਟਿਆਂ 'ਚ, ਪਰਸੋਂ ਨੂੰ, ਚੌਥੇ ਨੂੰ।
2830 ਰੁਪਇਆ ਕਰਿਆ ਮੈਂ ਉਹਨੂੰ ਗੂਗਲ ਤੇ।
ਅੱਛਾ, ਵਿੱਚ ਆਪਣੀ
ਆ ਗਿਆ, ਕਹਿੰਦਾ ਮੈਂ 600 ਰੁਪਇਆ ਕਰਿਆ ਕਿਹੜਾ।
ਇਹ ਮੈਂ ਕਰਿਆ।
ਅੱਛਾ ਠੀਕ ਬਸ ਠੀਕ ਆ ਫਿਰ ਸਿਸਟਮ।
ਉਹ ਜਿਹੜਾ ਰਹਿ ਗਿਆ ਤਾਂ।
ਹੁਣ ਦਵਾਈ ਵੀ ਆ ਗਈ, ਬੀਜ ਵੀ ਆ ਗਿਆ, ਹੁਣ ਰੇਹ ਮਿਲ ਜਾਣਾ।
ਓਕੇ ਹੋ ਗਿਆ। ਰੇ ਕੱਲ੍ਹ ਨੂੰ ਮਿਲ ਜਾਣਾ।
ਇੱਕ ਬੰਦੇ ਰਹਿ ਗਏ, ਉਹਨਾਂ ਨੂੰ ਗੱਲ ਆਪਾਂ ਨੇ ਜਦੇ ਕਰਨੀ ਆ। ਉਹ ਕਹਿੰਦਾ 2 ਦਿਨ ਪਹਿਲਾਂ ਦੱਸਿਓ।
ਅੱਛਾ, ਕਿਹੜੇ ਉਹ
ਉਹ ਤਾਂ ਮੋਰਿੰਡੇ ਗਏ ਤੇ ਯਾਰ ਸਮਾਨ ਜਿਹਾ ਲੈਣ, ਉਹ ਮਿਲੇ ਨਹੀਂ ਹੈਗਾ ਪ੍ਰੋਜੈਕਟ।
ਮਿਲਿਆ ਨਹੀਂ? ਅੱਛਾ,
ਮੋਰਿੰਡੇ ਦੇ ਵਿਆਹ ਲਿਆਏ, ਕੱਚੇ ਲਿਆਏ, ਦੋ ਆਮਲਾ ਲਿਆਇਆ, ਲੋਹਰਾ ਲੂਹਰਾ ਹੀ ਆ।
ਹਾਂ,
ਕਹਿੰਦਾ ਜਿੰਮ ਸ਼ੁਰੂ ਕਰਨੀ ਦੁਬਾਰਾ।
ਉਹ ਕਹਿੰਦਾ ਕਣਕ ਬੀਜੇ ਦੇ ਬਾਅਦ ਕਰੂੰਗਾ, ਮੁੜ ਕੇ ਦੀਵਾਲੀ ਦੇ ਪਹਿਲਾਂ ਦੇ ਗਏ ਹੋਏ ਅਸੀਂ।
ਜਿੰਮ ਵੀ ਦੁਕਾਨ ਪਰ ਵੀ ਮੈਂ ਕਹਿੰਦਾ ਉਹ ਬਹੁਤ ਪਹਿਲਾਂ ਦਾ ਗਿਆ ਪਿਆ। ਉਹ ਕਿੰਨੇ ਗਿਰ ਗਏ ਨਾ ਉਹਦੇ
ਅੱਛਾ, ਉਹ ਬਹੁਤ ਖੰਡਾ ਕੇ ਗਏ ਆ ਤਾਂ ਅੱਧੀ ਸਾਫ਼ ਕਰੀ ਅਸੀਂ।
ਨਾਲੀ ਚ ਗਿਰੀ ਜਾਂਦੇ।
ਭਰਤੀ ਦੀ ਨਾਲ ਹੀ ਇਹਨਾਂ ਨੇ ਸਾਰੇ, ਉਹ ਦੇਖ ਕਿੱਥੇ ਤੱਕ ਭਰੀ ਹੋਈ।
ਉਹ ਮੈਂ ਕਹਿੰਦਾ ਹੁਣ ਨੀ ਤੇਰੇ ਕੇ ਗਾਹਣ ਜਾਣਾ, ਦਿਹਾੜੀ ਲੱਗ ਜਾਂਦੀ ਹੈ। ਮੈਂ ਕਿਹਾ ਤੈਂ ਹੀ ਲਾਈ ਦਿਹਾੜੀ, ਮੈਂ ਥੋੜ੍ਹਾ ਲਾਈ ਹੈ।
ਆ ਲਓ, 2600 ਰੁਪਿਆ।
ਕਣਕ ਕਿਹੜੇ ਬੀਜਣੀ ਸੌਖੀ ਹੈ, ਪਹਿਲਾਂ ਹੀ ਖਰਚਾ ਕਰਾ ਦਿੰਦੀ ਹੈ। ਬੀਜ, ਸਪਰੇ, ਡਾਇਆ ਡੂਇਆ, ਇੱਕ ਵਾਰ 'ਚ ਪੈ ਜਾਂਦਾ ਸਾਰਾ ਕੁਛ।
ਸਪਰੇ,
ਧਾਨ ਹੌਲੀ ਹੌਲੀ ਲਵਾਉਂਦੇ, ਇਕੱਠੇ ਹੀ ਕਰਾ ਦਿੰਦੇ ਖਰਚਾ।
10,000 ਰੁਪਏ ਲੱਗ ਜਾਂਦਾ।
ਹਾਂ, 1400 ਰੁਪਏ ਦਾ ਥੈਲਾ ਉਹ ਲਾ ਲੈ, 1500 ਰੁਪਏ ਦੀ ਆ ਦਵਾਈ ਲਾ ਲੈ, 1500 ਦਾ ਬੀਜ ਲਾ ਲੈ, 4500 ਲੱਗ ਜਾਂਦਾ ਬਾਈ, 7-8 ਹਜ਼ਾਰ ਰੁਪਏ।
ਇੱਕ ਕਿੱਲੇ ਦਾ। ਉਹਨੇ ਫਿਰ ਵਧੀਆ ਨਿਕਲੇ ਆਉਂਦੀ ਆ।
ਯੂਰੀਆ ਪੁੱਛਦਾ ਤਾਂ ਨਾ, ਯੂਰੀਆ ਮਿਲਿਆ ਨਹੀਂ। ਉਹ ਕਹਿੰਦਾ ਵੀ ਯੂਰੀਆ ਆਇਆ ਨਹੀਂ ਹੈਗਾ ਹਲੇ।
ਮਿਲੇ ਨਹੀਂ?
ਯੂਰੀਆ ਨਹੀਂ ਹੈਗਾ, ਯੂਰੀਆ ਦਾ ਲੇਟ ਪੈਣਾ ਹੈ, ਉਹੀ ਸਦਾਈ ਹੋ ਗਿਆ ਉਹ। ਮੈਂ ਹਲੇ ਤਾਂ ਕਿਆ ਕਰਨਾ ਹੈ।
ਤਾਂ ਯੂਰੀਆ ਲੇਟ ਹੀ ਪਾਉਂਗਾ।
ਬਰਸੀਨ ਬੀਜਣਾ ਕਹਿੰਦਾ ਕੱਲ ਨੂੰ।
ਅੱਛਾ।
ਹਾਂ, ਬੀਜ ਲੈ। ਉਹਦਾ ਡਾਊਨ ਦਾ ਸੱਦਾ ਆ ਗਿਆ, ਕਹਿੰਦਾ ਨਗਰ ਕੀਰਤਨ 2 ਤਰੀਕ ਦਾ।
ਚੱਲ। 2 ਤਰੀਕ ਐਤਵਾਰ ਦਾ?
ਹਾਂ।
5 ਤਰੀਕ ਦਾ ਗੁਰਪੁਰਬ ਹੈ।
ਮੈਂ ਯਾਰ ਮੈਂ ਤਾਂ ਉੱਥੇ ਜਾਣਾ, ਉਹਨੂੰ ਕਿਹਾ।
ਕਿੱਥੇ?
ਇੱਥੇ ਟੂਰਨਾਮੈਂਟ ਜਾਂ ਟਰਾਲੀ ਖਿੱਚ ਮੁਕਾਬਲੇ ਹਰੀਪੁਰ।
ਹਰੀਪੁਰ?
ਹਾਂ।
2 ਨੂੰ?
ਯਾਰ ਉਹ ਵੀ ਦੇਖਣ ਜਾਣਾ ਦਾ।
ਉਹ ਤਾਂ ਮੈਂ ਸ਼ਾਮ ਨੂੰ ਹੋਣਾ।
ਉਰੇ ਵੀ ਤਾਂ ਸ਼ਾਮੇ ਹੋ ਜਾਂਦੀ ਹੈ।
ਹਾਂ, ਉਹ ਤਾਂ ਹਨੇਰੇ ਹੋਏ ਸ਼ੁਰੂ ਕਰਦੇ ਹੋਣੇ।
ਸਵਾਦ ਨਹੀਂ ਨਾ ਫੇਰ ਹੈਗਾ ਇੱਕ ਸਾਈਡ ਇੱਕ ਕੰਮ। ਮੈਂ ਯਾਰ ਮੈਂ ਨਹੀਂ ਜਾਣਾ ਹੈਗਾ। ਕਿਹਾ ਯਾਰ, ਕਹਿੰਦਾ ਤੁਸੀਂ ਤਾਂ ਮੇਨ ਬੰਦੇ ਪੰਜ ਚਾਰ ਜਾਣੇ, ਕਹਿੰਦਾ ਤੁਸੀਂ ਜਵਾਬ ਦੇ ਗਏ। ਮੈਂ ਯਾਰ ਤੂੰ ਛੇਤੀ ਕਰਤਾ ਐਤਕੀ ਕੰਮ।
ਹਾਂ।
ਕਹਿੰਦਾ ਤਿਉਹਾਰੇ ਛੇਤੀ ਆ ਗਏ ਨਹੀਂ, ਅੱਗੇ ਲੇਟ ਹੁੰਦਾ 15 15 ਤਰੀਕ ਨੂੰ ਹੁੰਦਾ।
ਲੇਟ ਹੁੰਦਾ, ਹਾਂ, ਬਹੁਤ ਲੇਟ ਹੁੰਦਾ ਤਾਂ।
ਹੁਣ ਅੱਧੇ ਪਤਾ ਕਿਆ ਗੱਲ ਹੈ, ਹੁਣ ਵਿੱਚ ਟਰੈਕਟਰ ਆਉਣੇ ਨਹੀਂ ਹੈਗੇ, ਕਣਕਾਂ 'ਚ ਵੜ ਗਏ ਅਗਲੇ ਖੇਤਾਂ ਖੂਤਾਂ 'ਚ।
ਕਣਕ ਜੇ ਧਾਨ ਨਾ ਕਣਕ ਬੀਜੀ ਵੀ ਹੁੰਦੀ, ਉੱਗੇ ਹੁੰਦੀ ਜਦ ਹੁੰਦਾ ਗੁਰਪੁਰਬ।
ਹਾਂ, ਹੁਣ ਉਹੀ ਗੱਲ ਆ, ਗੇਤਾ ਆ ਗਿਆ ਥੋੜਾ ਸਿਸਟਮ।
ਹੂੰ।
ਮੈਂ ਹਾਲੇ ਸਾਡਾ ਵੀ ਨਹੀਂ ਪਤਾ ਖਬਰੇ ਉਹੀ ਦਿਨਾਂ ਮੈਂ ਕਣਕ ਬੀਜਣੀ ਹੈ।
ਕਿਆ ਉਦਣੇ ਕਣਕ ਬੀਜਣੀ ਹੋਵੇ।
ਕੱਲ੍ਹ ਨੂੰ ਵਾਹ ਦੇਣੇ ਆਪਾਂ ਨੇ।
ਬਾਦਣ। ਬਸ ਠੀਕ।
ਕੱਲ੍ਹ ਨੂੰ ਵਾਹ ਕੇ ਪਰਸੋਂ ਨੂੰ ਬੀਜ ਦੇਣੀ।
ਬਸ ਠੀਕ। ਚੱਲ ਦੇਖਦੇ ਫਿਰ।
ਚੱਲ ਠੀਕ ਹੈ, ਚੰਗਾ।
ਤੇ ਲਓ ਜੀ, ਇਹ ਆ ਗਿਆ ਮੰਮੀ 2650।
ਹਾਂਜੀ। ਹਾਂ, 2600 ਦੀ।
ਹਾਂ, 2600 ਪੂਰੇ 2600, 10 ਰੁਪਏ ਘੱਟ।
5000 ਦੀ ਉਹ ਆ ਗਈ ਕਣਕ ਦਾ ਬੀਜ।
5000 ਦੀ ਸਾਡੀ ਕਣਕ ਆ ਗਈ ਦੀ।
ਕਣਕ ਦਾ ਬੀਜ।
ਕਣਕ ਦਾ ਬੀਜ ਉਹ ਦੇਖੋ। ਤੇ ਬਾਕੀ ਹਲੇ ਅੱਜ ਉਹ ਵੀ ਰੇਹ ਵੀ ਚੱਕਿਆ ਵਾ ਅੱਜ, ਪੈਸੇ ਦੇ ਆਇਆ, ਰੇਹ ਕੱਲ੍ਹ ਨੂੰ ਮਿਲੂਗਾ।
ਰੇ। ਅੱਛਾ, ਪੈਸੇ ਦੇ ਤੇ।
ਪੈਸੇ ਦੇ ਤੇ। ਕਹਿੰਦਾ ਕੱਲ੍ਹ ਨੂੰ ਚੱਕ ਲਏ ਜੀ, ਅੱਜ ਤਾਂ ਉੱਥੇ ਦੁਕਾਨ 'ਚ ਹੈ ਨਹੀਂ ਸੀਗਾ।
ਰੇ ਦੇ ਹੈ।
ਮੇਰੇ ਪੈਸੇ ਤਾਂ ਨਿਬੇੜ ਦੀ।
ਚਲ ਕੱਲ ਨੂੰ ਸਵੇਰ ਟਾਈਮ ਚੱਕ ਲਿਆਈ ਆਪਣਾ। ਆਏ ਨਾ ਪੂਰੇ।
5000 ਆਹ, 15,000 ਖਰਚਾ ਆ ਗਿਆ ਹੁਣੇ ਹੁਣ।
ਹਜੇ ਬੀਜੀ ਹੈ ਨਹੀਂ, ਹਜੇ ਤੇਲ ਦਾ।
ਤੇਲ ਦਾ ਹੁਣ ਹਲੇ ਪੰਜ ਇਹ, ਪੰਜ ਦਵਾਈਆਂ ਨਾ, ਪੰਜ ਇਹ, ਬਾਕੀ ਵਿੱਚ ਮਿਲਾ ਮਲੂ ਕੇ 15,000 ਆ, 15,000।
ਤੇਲ ਸਣੇ 15,000 ਹੋ ਜਾਣਾ।
15 ਤੋਂ 18,000 ਚਲੇ ਜਾਣਾ। ਦੋ ਵਾਰ ਵਾਹੁਣਾ ਅੜੀ, ਹੁਣ ਇੱਕ ਵਾਰ ਵਾਹ ਕੇ ਛੱਡਣਾ, ਫੇਰ ਵਾਹੁਣਾ।
ਦੋ ਵਾਰ। ਅੱਛਾ।
ਹਾਂਜੀ, ਜਾਂ ਵਾਹੁਣ ਲੱਗਣਾ, ਇੰਨਾ ਖਰਚਾ ਆ ਜਾਂਦਾ। ਧਾਨਾਂ ਦਾ ਆਏ ਆ ਨਾ, ਫਿਰ ਇੱਕ ਵਾਰ ਹੀ ਖਰਚਾ ਇਹਦਾ, ਤੇ ਬਾਰ-ਬਾਰ ਨਹੀਂ ਹੈ ਜੀ ਕਹਿਣਾ ਧਾਨਾਂ ਦਾ।
ਕਣਕ ਦਾ ਏ, ਧਾਨ ਨੀ।
ਧਾਨ ਕਿਆ, ਸੋਰੀ, ਕਣਕ ਦਾ। ਹੋਰ ਜੇ ਹੁਣ ਧਾਨਾਂ ਤੇ ਚੱਲਦਾ ਤਾਂ ਧਾਨਾਂ ਦਾ ਇੱਕ ਵਾਰ ਹੀ ਖਰਚਾ ਹੁੰਦਾ ਸ਼ੁਰੂ ਸ਼ੁਰੂ 'ਚ, ਪਹਿਲਾਂ ਹੀ ਰੇਹ ਪਾ ਦੇਣਾ, ਨਾ ਜ਼ਿਆਦਾ ਇਹ 'ਚ ਖੇਚਲ ਕਰਨੀ ਪੈਂਦੀ ਹੈ। ਧਾਨਾਂ ਦਾ ਤੁਹਾਨੂੰ ਪਤਾ ਹੀ ਹੈ ਬਈ, ਪਾਣੀ ਦੇ ਚਾਰੇ ਪਾਸੇ ਪਾਣੀ ਦੇਖਣਾ ਪੈਂਦਾ, ਬਾਰ-ਬਾਰ ਪਾਣੀ ਲਾਉਣਾ ਪੈਂਦਾ। ਇਹਦਾ ਬਸ ਇੱਕ ਵਾਰ, ਤਿੰਨ ਕੁ ਵਾਰ ਪਾਣੀ। ਪਿਛਲੇ ਸਾਲ ਤਾਂ ਅਸੀਂ ਕਣਕ ਨੂੰ ਪਾਣੀ ਲਾਇਆ ਨਹੀਂ ਤਾ ਮੰਮੀ।
ਮੀਂਹ ਪਈ ਗਿਆ।
ਮੀਂਹ ਪਈ ਗਿਆ ਤਾਂ।
ਇਸ ਵਾਰ ਦੇਖਦੇ ਆ, ਪਿਛਲੀ ਵਾਰ ਬਹੁਤ ਸੋਹਣਾ ਮੌਸਮ ਰਿਹਾ, ਕਣਕ ਨੂੰ ਝਾੜ ਵੀ ਬਹੁਤ ਸੋਹਣਾ ਆਇਆ ਤਾ ਆਪਣਾ। ਹਾਂ। ਪਹਿਲੀ ਵਾਰ ਖਰਚਾ ਇੰਨਾ ਕਰਿਆ ਤਾ, ਸੋਹਣੀ ਦਵਾਈ ਕਰਤੀ ਤੀ ਇਹਨਾਂ ਨੇ, ਖੱਬਲ ਨਹੀਂ ਹੋਣ ਦਿੱਤਾ ਤਾ, ਗੁੱਲੀ ਡੰਡਾ ਇੱਕ ਵੀ ਨਹੀਂ ਹੋਇਆ ਤਾ।
ਉਹਦੇ ਵਿੱਚ ਕਣਕ 'ਚ ਕਿ ਧਾਨਾਂ 'ਚ?
ਕਣਕ 'ਚ। ਕਣਕ ਦਾ ਐਂ ਆ, ਇੱਕ ਵਾਰ ਜਿਕਣਾ ਹੁਣ ਦਿਨ 'ਚ 12 ਵਜੇ ਵੱਢ ਲਈ, ਚੱਲ ਜਾ ਮੰਡੀ, 3 ਜਾਂ 4 ਵਜੇ ਨੂੰ ਵਿਹਲੇ। ਜੇ ਧਾਨ ਲੈ ਜਾ, ਧਾਨ ਨੂੰ ਦੇਖੇ ਹੀ ਤੁਸੀਂ ਉਦਣ।
ਸੁੱਕੇ ਗਿੱਲੇ।
ਸ਼ਾਮ ਨੂੰ ਧਾਨ ਲੈ ਕੇ ਵੀ ਅਸੀਂ ਚੱਲ ਕੀ ਹੋਏ ਜਾਉਂਗੇ, ਸੁੱਕੇ ਹੀ ਸੀਗੇ। ਇੱਕ ਰਾਤ ਲਵਾਏ ਦਿੱਤੀ ਸਾਡੇ, ਪੂਰਾ ਇੱਕ ਦਿਨ ਲਵਾਤਾ ਉੱਥੇ ਪੂਰਾ।
ਦਿਨ ਦਿਨ ਸੁੱਕ ਲਏ, ਦੂਏ ਦਿਨ ਸ਼ਾਮ ਨੂੰ ਲੱਗੀ।
ਸ਼ਾਮ ਨੂੰ 10-11 ਵੱਜੇ ਗਏ ਤੇ ਸਾਹਮਣੇ ਸਾਨੂੰ 10 ਕੁ ਤਾਂ ਵੱਜੇ ਗਏ ਤੇ।
10:30 ਘਰ ਆਏ।
ਫੋਨ ਵੱਜਦਾ ਤੁਹਾਡਾ ਅੰਮੀ। ਤੇ ਦੇਖਦੇ, ਚਾਚੇ ਨਾਲ ਗੱਲ ਕਰੀ ਤੀ ਅੱਜ, ਦੇਖਦੇ ਆ, ਅੱਜ ਨਹੀਂ ਕੱਲ੍ਹ ਨੂੰ, ਕੱਲ੍ਹ ਨੂੰ ਸ਼ਾਇਦ ਪਿੰਡ ਵਾਲੇ ਖੇਤ ਆਪਣੇ ਆਲੇ, ਇੱਧਰ ਵਾਲੇ, ਉਹ ਦੇਖਦੇ ਹੋਣੇ ਆਹ ਵਾਲੇ। ਇਹ ਕੱਲ੍ਹ ਨੂੰ ਵਾਹ ਦੇਣੇ ਸ਼ਾਇਦ, ਕੱਲ੍ਹ ਨੂੰ ਜਾਂ ਪਰਸੋਂ ਨੂੰ, ਪਰਸੋਂ ਨੂੰ ਆਪਣੇ ਉੱਧਰ ਵੀ ਵਾਹ ਦੇਣੇ ਬੂਟਿਆਂ ਵਾਲੇ ਖੇਤਾਂ 'ਚ। ਤੇ ਫਿਰ 1 ਤਰੀਕ ਨੂੰ ਉੱਧਰ ਵਾਹ ਦੇਣੇ। ਨਹੀਂ, 1 ਤਰੀਕ ਨੂੰ ਪਹਿਲਾਂ ਉੱਧਰ ਕਣਕ ਬੀਜ ਦੇਣੀ ਆਪਾਂ ਨੇ, ਚਾਚਾ ਕਹਿੰਦਾ ਉੱਧਰ ਕੰਮ ਨਿਬੇੜ ਕੇ ਫੇਰ ਚੱਲਾਂਗੇ, ਫੇਰ ਇੱਧਰ ਆਵਾਂਗੇ, ਉੱਧਰ ਸਾਰਾ ਨਿਬੇੜ ਕੇ। ਤੇ 2 ਦਿਨ ਦੀ ਨਾ ਇੱਕ ਕੱਲ੍ਹ ਦੀ ਟੁੱਟੀ ਨਹੀਂ, ਉੱਧਰ ਮੋਟਰ ਪਤਾ ਨਹੀਂ ਸਵਾਰਨ ਲੱਗੇ ਹੋਏ ਸੀਗੇ, ਆਹ ਪਾਣੀ ਸਾਰਾ ਮੁੱਕਿਆ ਵਾ। ਪਰ ਹਾਲੇ ਸਾਡੀ ਟੈਂਕੀ ਭਰੀ ਰਹਿੰਦੀ ਹੈ, ਟੈਂਕੀ ਦਾ ਪਾਣੀ ਹਾਲੇ ਇਸਤੇਮਾਲ ਨਹੀਂ ਹੋ ਰਿਹਾ। ਕੱਲ੍ਹ ਉੱਪਰ ਉੱਪਰ ਹੀ ਚੱਲਦਾ ਪਾਣੀ ਉਹਦਾ, ਥੱਲੇ ਸਪਲਾਈ ਨਹੀਂ ਹਾਲੇ ਕਿਸੇ ਵੀ ਔਨ ਕਰੀ ਵੀ ਅਸੀਂ। ਜਿਹੜਾ ਸਰਕਾਰੀ ਪਾਣੀ ਹੁੰਦਾ ਉਹਦਾ ਹੀ ਇਸਤੇਮਾਲ ਕਰਦੇ ਹਲੇ ਅਸੀਂ। ਤੇ ਬਾਕੀ ਹੁਣ ਆਪਾਂ ਕਰਦੇ ਵੀਡੀਓ ਬੰਦ। ਜਦ ਤੱਕ ਵੀਡੀਓ ਅਪਲੋਡ ਹੋਣੀ, ਜਦ ਤੱਕ ਆਪਾਂ ਨੇ ਆਹ ਸਾਰੀ ਨਿਬੇੜ ਦੇਣਾ, ਗੁਡਾਈ ਕਰ ਦੇਣੀ। ਆ ਕੇ ਗਿਰਿਆ ਵਾ ਕੱਪ ਗਿਰ ਗਿਆ ਤਾ। ਤੁਲਸੀ ਵੀ ਹੋ ਚੱਲੀ, ਲੈ ਬਈ ਖੜ ਗਈ। ਇੱਧਰ ਹੋਈ ਦੇਖੋ ਲੈ, ਕਿੱਦਾਂ ਉੱਗਿਆ ਇਹ ਸਾਰਾ। ਪਤਾ ਨਹੀਂ ਇਕੱਠੇ ਹੋ ਗਏ, ਪਤਾ ਨਹੀਂ ਗਿਰ ਗਏ ਤੇ ਇਹ। ਇੱਧਰ ਇਹ ਕਿਆ ਹੋ ਗਿਆ ਬਈ? ਅੱਛਾ, ਜਲ ਗਿਆ ਜਿਹੜਾ ਉਦਣ ਰੇਹ ਪੈ ਗਿਆ ਕੱਲ੍ਹ ਜ਼ਿਆਦਾ, ਉਹਨੇ ਜਾਲ ਤਾ। ਲੈ ਬਈ, ਪਾਲਕ ਵੀ ਹੋ ਚੱਲੀ ਬਸ। ਸਾਗ ਆਏ ਹਲੇ ਪੱਤੇ ਪੱਤੇ ਹੋਏ, ਗੰਦਲਾਂ ਹੋਣੀ ਆ ਹਲੇ। ਦੇਖਾਂਗੇ ਚੱਲ ਇਹਦਾ ਵੀ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਆ ਅਗਲੇ ਵਲੌਗ 'ਚ। ਕੱਲ੍ਹ ਨੂੰ ਦੇਖਦੇ ਪਿੰਡ ਸ਼ਾਇਦ ਖੇਤ ਵਾਹਾਂਗੇ। ਮੈਂ ਵੀ ਥੋੜ੍ਹੇ ਵਾਹਣੇ ਸਿੱਖਾਂਗੇ ਪਿੰਡ, ਹੱਥ ਖੋਲਾਂਗੇ ਟਰੈਕਟਰ ਪਰ। ਕਿ ਮੰਡੀ ਮੁੰਡੀ ਤਾਂ ਮੈਂ ਟਰੈਕਟਰ ਲੈ ਜਾਂਦਾ, ਕਿਉਂਕਿ ਸਾਡੇ ਕੋਲ ਜਿਹੜਾ ਟਰੈਕਟਰ ਸੀਗਾ ਹੁਣ ਇਹ ਪਿਛਲੇ ਸਾਲ ਹੀ ਦਿੱਤਾ ਸੀ, ਪਿਛਲੇ ਤੋਂ ਪਿਛਲੇ ਸਾਲ। ਕਿ ਪਿਛਲੇ ਸਾਲ ਵੀ ਮੈਂ ਖੇਤ ਵਾਹ ਕੇ ਦੇਖੇ ਸੀਗੇ, ਪਰ ਮੰਡੀ ਮੁੰਡੀ ਟਰੈਕਟਰ ਮੈਂ ਲੈ ਜਾਂਦਾ, ਖੇਤ ਨਹੀਂ ਵਾਹੇ ਸੀਗੇ। ਖੇਤ ਹੁਣ ਇਸ ਸਾਲ ਹੱਥ ਖੋਲਾਂਗੇ ਟਰੈਕਟਰ ਪਰ, ਪਿੰਡ ਵਾਲੇ ਖੇਤ ਆਪਾਂ ਆਪੇ ਵਾਹਾਂਗੇ।
ਤੇ ਟਰਾਈ ਲਾਵਾਂਗੇ, ਕਿਉਂਕਿ ਤਵੀਆਂ ਨਾਲ ਡਬਲ ਪਾੜ ਪਾਵਾਂਗੇ ਤਵੀਆਂ ਨਾਲ। ਚਾਚਾ ਹਾਂ ਡਬਲ ਡਬਲ ਕਹਿੰਦਾ ਸੀਗਾ। ਬੂਟਿਆਂ ਥੋੜ੍ਹਾ ਔਖਾ ਏ ਬੂਟਿਆਂ, ਕਿਉਂਕਿ ਇੱਕ ਵਾਰ ਸਾਈਡ ਸੂਡ ਛਿੱਲ ਹੋ ਜਾਂਦੀ ਬੂਟਿਆਂ ਦੀ। ਭੱਜ ਗਈ, ਡਰਾਬਾ ਜੀ ਦੇ ਕੇ ਲੰਘ ਗਈ।
ਪੰਪ ਚੱਲ ਪਿਆ।
ਚਲੋ ਤੇ ਹੁਣ ਕਰਦੇ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ। Okay, bye bye.